ਜਿਹੜੀ ਕਹਿੰਦੇ ਜਦੋਂ ਟੱਕਰ ਹੁੰਦੀ ਹੈ, ਜਿਹੜਾ ਨੌਜਵਾਨ ਮੋਟਰਸਾਈਕਲ ਚਲਾ ਰਿਹਾ ਸੀ ਉਹ 15-20 ਫੁੱਟ ਅਸਮਾਨ 'ਚ ਉੱਡਦਾ ਹੈ। ਪਹਿਲਾਂ ਤਾਂ ਕਹਿੰਦੇ ਜਿਹੜੇ ਮੁੰਡੇ ਇੱਧਰ ਪੱਠੇ ਵੱਢਣ ਆਏ ਸੀ ਉਹਨਾਂ ਨੂੰ ਪਤਾ ਹੀ ਲੱਗਿਆ ਕਿ ਡਿੱਗਿਆ ਕਿੱਥੇ, ਫਿਰ ਉਹਦਾ ਫੋਨ ਕਿੱਥੇ ਡਿੱਗਿਆ। ਤਾਂ ਕਾਫੀ ਸਮਾਂ ਮੁੰਡੇ ਨੂੰ ਲੱਭਣ 'ਚ ਲੱਗਾ ਔਰ ਉਸ ਤੋਂ ਬਾਅਦ ਉਹਦਾ ਫੋਨ ਲੱਭਣ 'ਚ ਲੱਗਿਆ।
ਤੇ ਭਾਜੀ ਮੈਂ ਖੇਤਾਂ ਨੱਕੇ ਮੁੰਨ ਚੱਲਾ ਸੀਗਾ, ਪਰ ਜਦ ਢਲ ਕੇ ਦੇਖੀ ਧੂੜ ਮਿੱਟੀ ਉੱਡੀ ਭਾਜੀ ਬੰਦੇ ਦਾ। ਅਸੀਂ ਮੋਟਰਸਾਈਕਲ ਦੇਖਿਆ, ਤਕਰੀਬਨ ਬੰਦੇ ਦਾ ਸਾਨੂੰ ਸਰੀਰ ਘੱਟੋ ਘੱਟ 10 ਮਿੰਟ ਬਾਅਦ ਲੱਭਿਆ ਭਾਜੀ। ਉਹ ਮੋਟਰਸਾਈਕਲ ਤੋਂ 20-25 ਫੁੱਟ ਦੂਰ ਹੋਣਾ ਭਾਜੀ, ਭੰਗ 'ਚ ਝਾੜੀਆਂ 'ਚ ਭਾਜੀ ਬੰਦਾ ਇਕੱਠਾ ਹੋਇਆ ਪਿਆ ਸੀਗਾ।
ਅੱਛਾ, ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅਸੀਂ ਇਸ ਸਮੇਂ ਜਾਡਲੇ ਵਿਖੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਓਵਰ ਸਪੀਡ ਕਰਕੇ ਆਏ ਦਿਨ ਇੱਥੇ ਹਾਦਸੇ ਹੁੰਦੇ ਰਹਿੰਦੇ ਆ। ਲੋਕਾਂ ਨੇ, ਜਾਡਲਾ ਨਿਵਾਸੀਆਂ ਨੇ, ਦੌਲਤਪੁਰ ਵਾਲਿਆਂ ਨੇ ਬੜੀ ਵਾਰ ਅਪੀਲ ਕੀਤੀ ਹੈ ਕਿ ਸਪੀਡ ਦੀ ਲਿਮਿਟ ਹੋਣੀ ਚਾਹੀਦੀ ਹੈ, ਪਰ ਪ੍ਰਸ਼ਾਸਨ ਦਾ ਇੱਧਰ ਧਿਆਨ ਨਹੀਂ। ਲੇਕਿਨ ਤੁਹਾਨੂੰ ਦੱਸ ਦਿੰਦੇ, ਇੱਥੇ ਇੱਕ ਮੋਟਰਸਾਈਕਲ ਅਤੇ ਗੱਡੀ ਵਿਚਕਾਰ ਹਾਦਸਾ ਹੁੰਦਾ। ਟੱਕਰ ਇੰਨੀ ਜ਼ਬਰਦਸਤ ਸੀ, ਤੁਸੀਂ ਅੰਦਾਜ਼ਾ ਲਗਾਓ ਕਿ ਟੱਕਰ ਇਸ ਟਰੈਕ 'ਚ ਹੋਈ ਹੈ ਔਰ ਗੱਡੀ ਜਿਹੜੀ ਹੈ ਉਹ ਦੂਜੇ ਟਰੈਕ 'ਚ ਪਹੁੰਚ ਗਈ ਹੈ ਔਰ ਮੋਟਰਸਾਈਕਲ ਦੱਸਿਆ ਜਾ ਰਿਹਾ ਕਿ ਉਹ ਚੂਰਾ ਚੂਰਾ ਹੋ ਗਿਆ। ਬਹੁਤ ਨੁਕਸਾਨ ਹੋਇਆ। ਜਿਹੜਾ ਬੰਦਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਕਾਫੀ ਫੱਟੜ ਹੋਇਆ, ਲੱਤਾਂ ਤੇ ਉਹਦੇ ਦੱਸਿਆ ਜਾ ਰਿਹਾ ਸੱਟ ਲੱਗੀ ਹੈ। ਪਹਿਲਾਂ ਗੜੀ ਹਸਪਤਾਲ ਵਿਖੇ ਲਿਜਾਇਆ ਗਿਆ, ਲੇਕਿਨ ਉਸ ਤੋਂ ਬਾਅਦ ਉਹਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਔਰ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਠੀਕ ਠਾਕ ਰਹੇ, ਕਿਉਂਕਿ ਦੱਸਿਆ ਜਾ ਰਿਹਾ ਕਿ ਉਹਦੇ ਸਿਰ ਤੇ ਵੀ ਸੱਟ ਵੱਜੀ ਆ। ਵਾਹਿਗੁਰੂ ਮਿਹਰ ਕਰਨ ਉਹਦੇ ਤੇ। ਲੇਕਿਨ ਤੁਸੀਂ ਦੇਖੋ ਕਿ ਗੱਡੀ ਡਿਵਾਈਡਰ ਚੜ੍ਹ ਜਾਂਦੀ ਹੈ, accident ਹੋਣ ਤੋਂ ਬਾਅਦ ਗੱਡੀ ਅਨਬੈਲੈਂਸ ਹੁੰਦੀ ਹੈ, ਡਰਾਈਵਰ ਸੰਤੁਲਨ ਗਵਾ ਬੈਠਦਾ ਤੇ ਗੱਡੀ ਕਿੱਧਰਲੇ ਪਾਸੇ ਪਹੁੰਚ ਗਈ ਹੈ। ਰੱਬ ਦਾ ਸ਼ੁਕਰ ਹੈ ਕਿ ਸਾਹਮਣੇ ਉਹ ਇੱਧਰਲੇ ਟਰੈਕ 'ਚ ਕੋਈ ਹੋਰ ਨਹੀਂ ਆ ਗਿਆ, ਨਹੀਂ ਤਾਂ ਹੋਰ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀਗਾ। ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੋਈ ਹੈ, ਇਹਨਾਂ ਤੋਂ ਵੀ ਇਹਨਾਂ ਦਾ ਵਰਜਨ ਲੈ ਲਾਂਗੇ। ਔਰ ਆਹ ਗੱਡੀ ਹੈ ਜੀ, ਏਅਰ ਬੈਗ ਖੁੱਲੇ ਨਜ਼ਰ ਆ ਰਿਹਾ, ਕਰੇਟਾ ਗੱਡੀ ਲੱਗ ਰਹੀ ਹੈ, ਫਰੰਟ ਤੇ ਦੋਏ ਏਅਰ ਬੈਗ ਜਿਹੜੇ ਖੁੱਲੇ ਆ ਔਰ ਕਾਫੀ ਭਿਆਨਕ ਹਾਦਸਾ ਹੋਇਆ। UP 15 DW 1010 number ਹੈ, UP 15 DW 1010। ਔਰ ਮੋਟਰਸਾਈਕਲ ਜਿਹੜਾ ਆ ਦੱਸਿਆ ਜਾ ਰਿਹਾ ਉਹਦੀ ਕੰਡੀਸ਼ਨ ਬਹੁਤ ਬੁਰੀ ਹੈ। ਇਹ ਗੱਡੀ ਪਰਲੇ ਟਰੈਕ 'ਚ ਸੀ ਹੈ, ਇਹ ਤਾਂ ਵੀ ਸ਼ੁਕਰ ਇਧਰੋਂ ਕੋਈ ਨਹੀਂ ਸਾਹਮਣੇ ਆ ਗਿਆ, ਨਹੀਂ ਤਾਂ ਵੀ
ਉਧਰੋਂ ਨਵੇਂ ਸ਼ਹਿਰਾਂ ਨੂੰ। ਇੱਧਰੋਂ ਨਹੀਂ, ਇੱਧਰੋਂ ਤਾਂ ਨਹੀਂ ਤਾਂ ਇੱਧਰ ਵੀ ਅੱਗੇ ਗੱਡੀਆਂ ਲੈਣੀਆਂ ਸੀ।
ਇੱਧਰ ਵੀ ਆਮੋ ਸਾਹਮਣੇ ਹੋ ਜਾਣੀ ਸੀਗੀ।
ਹਾਂਜੀ ਹਾਂਜੀ।
ਤੇ ਗੱਡੀ ਵਾਲੇ ਕਿੱਥੇ ਆ?
ਗੱਡੀਆਂ ਪਤਾ ਨਹੀਂ ਇੱਥੇ ਉਹ ਬੈਠੇ ਹੋਣੇ ਆ ਜੀ, ਉਹ ਸਾਹਮਣੇ।
ਆਹ ਬੈਠੇ ਆ ਕਿ ਉਹ ਭਾਜੀ ਦੱਸਦੇ ਸੀ, ਕਹਿੰਦੇ ਸਾਡੇ ਹੀ ਕਹਿੰਦੇ ਜਵਾਕ ਪੱਠੇ ਵੱਢਦੇ ਸੀਗੇ, ਉਹ ਚੱਕ ਕੇ ਲੈ ਕੇ ਗਏ ਆ। ਮਾੜਾ ਜਿਹਾ ਉਹਨਾਂ ਤੋਂ ਆਪਾਂ ਇੱਕ ਵਾਰੀ ਪੁੱਛ ਲਈਏ ਕਿ ਜਿਹੜਾ ਮੁੰਡਾ ਮੋਟਰਸਾਈਕਲ ਚਲਾਉਂਦਾ ਸੀਗਾ। ਬਾਈ ਜੀ, ਪਹਿਲਾਂ ਤਾਂ ਤੁਹਾਡੇ ਜਿਹੜੇ ਮੁੰਡਿਆਂ ਨੇ ਹੈਲਪ ਕੀਤੀ ਉਹਦੀ ਆਪਾਂ ਸ਼ਲਾਘਾ ਕਰਦੇ। ਮਾੜੇ ਦੱਸੋ, ਇਹ accident ਪਰਲੇ ਪਾਸੇ ਹੋਇਆ ਸੀ?
ਇਹਨਾਂ ਨੇ ਨਾ ਬੰਦਾ ਉਛਲਦਾ ਹੀ ਦੇਖਿਆ ਜੀ, ਉਹ ਦਰਖਤ ਕੋਲ ਡਿੱਗਿਆ ਉੱਥੇ। ਉਹਨਾਂ ਨੂੰ ਪਹਿਲਾਂ 3-4 ਮਿੰਟ ਤਾਂ ਇਹੀ ਨਹੀਂ ਪਤਾ ਲੱਗਾ ਉਹ ਡਿੱਗਿਆ ਕਿੱਥੇ ਆ।
ਉਹ ਅੱਛਾ ਅੱਛਾ, ਉਛਲ ਕੇ ਡਿੱਗਿਆ, ਅਸਮਾਨ 'ਚ ਉੱਡਿਆ, 15-20 ਫੁੱਟ ਉੱਡਿਆ।
ਉਛਲ ਕੇ ਬਹੁਤ ਜ਼ੋਰ ਨਾਲ ਡਿੱਗਿਆ। ਹਾਂ, ਉੱਡਿਆ 15-20 ਫੁੱਟ ਤੱਕ। ਹਾਂ, ਉਹਨਾਂ ਨੂੰ ਦਿਖਿਆ ਹੀ ਨਹੀਂ ਹੈਗਾ।
ਮੁੰਡੇ ਕਿੱਥੇ ਸੀ ਆਪਣੇ?
ਮੁੰਡੇ ਉੱਥੇ ਗਾਹਾਂ ਪੱਠੇ ਵੱਢਦੇ ਸੀਗੇ।
ਤੇ ਇਹ ਗੱਡੀ ਵੀ ਪਰਲੇ ਟਰੈਕ 'ਚ ਸੀ, ਮੁੜ ਕੇ ਗੱਡੀ ਇੱਧਰ ਆ ਗਈ, ਇੰਨੀ ਅਨਬੈਲੈਂਸ ਹੋਈ।
ਪਰਲੇ ਟਰੈਕ ਤੋਂ ਚੜ੍ਹ ਕੇ ਐ ਮੁੜੀ ਜੀ। ਹਾਂਜੀ ਹਾਂਜੀ।
ਤੇ ਉਹ ਫਿਰ ਮੁੰਡਾ ਹੁਣ?
ਉਹ ਫਿਰ ਇੱਥੇ ਗੱਡੀ ਰੋਕ ਕੇ ਨਾ, ਨਾਲ ਇਹਨਾਂ ਦੇ ਗੱਡੀ ਦਾ ਮਾਲਕ ਹੈ ਜਿਹੜਾ ਚਲਾਉਂਦਾ ਸੀ, ਉਹ ਫਿਰ ਲੈ ਗਏ ਉੱਥੇ ਗੜੀ ਹਸਪੀਟਲ।
ਹੂੰ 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 ਅੱਛਾ, ਉਹਨੇ ਮਦਦ ਕੀਤੀ ਆਪਣੇ ਕੋਲ।
ਆਹੋ, ਨਾਲ ਹੈ ਜੀ ਹੁਣ ਵੀ ਉਹ ਵੀ ਉੱਥੋਂ ਹੁਣ ਪੀਜੀਆਈ ਰੈਫਰ ਉੱਥੋਂ ਕਰਤਾ ਜੀ, ਉੱਥੋਂ ਐਂਬੂਲੈਂਸ।
ਅੱਛਾ ਅੱਛਾ ਅੱਛਾ।
ਮੁੰਡਾ ਆ ਗਿਆ ਵਾਪਸ ਸਾਡਾ।
ਤੇ ਉਹਦੇ, ਅੱਛਾ ਜੀ, ਤੇ ਫਿਰ ਸਿਰ ਤੇ ਵੀ ਸੱਟ ਹੈ?
ਹਾਂਜੀ, ਸਿਰ ਤੇ ਵੀ ਹੈਗੀ, ਇੱਥੇ ਬਲੱਡ ਕਾਫੀ ਨਿਕਲਦਾ ਸੀ।
ਜਿਹੜਾ ਮੋਟਰਸਾਈਕਲ ਸਵਾਰ ਸੀ ਉਹ ਪਤਾ ਲੱਗਾ ਕਿੱਥੇ ਦਾ ਹੈ?
ਭੂਤਾਂ ਪਿੰਡ ਦਾ ਦੱਸਦੇ ਆ ਜੀ।
ਭੂਤਾ ਪਿੰਡ ਦਾ।
ਭੂਤਾ ਪਿੰਡ ਕਹਿੰਦੇ।
ਉਹਦਾ ਫਿਰ ਉਹਦਾ ਜਿਹੜਾ ਮੋਬਾਈਲ ਹੈ ਉਹ ਪਰੇ ਉਹ ਸੰਘਣੇ ਦਰਖਤ ਕੋਲ ਉੱਥੋਂ ਮਿਲਿਆ ਆ ਜਾ ਕੇ,
ਹੂੰ ਹਾਂ, ਪਰ ਐਡੀ ਜ਼ੋਰ ਦੀ ਟੱਕਰ ਹੋਈ ਕਿ 15-20 ਫੁੱਟ ਬੰਦਾ ਉੱਪਰ ਉੱਡ ਗਿਆ।
ਉੱਪਰ ਗਿਆ ਜੀ।
ਓ ਹੋ ਹੋ ਹੋ, ਚਲੋ ਰੱਬ ਮਿਹਰ ਰੱਖੇ,
ਬਸ ਇਹੀ ਚਾਹੁੰਦੇ ਬਚਾਅ ਹੋਵੇ ਬੰਦੇ ਦਾ। ਲੱਤਾਂ ਦੋਏ ਉਹਦੀਆਂ ਫ੍ਰੈਕਚਰ ਲੱਗਦੀਆਂ, ਜਿਸ ਤੱਕ ਮੁੰਡਾ ਦੱਸਦਾ ਵੀ ਉਹ ਸਾਹਮਣੇ ਹੈਗੀ ਆ।
ਬਚਾਅ ਹੋਵੇ। ਹੂੰ ਸਿਰ ਤੇ ਤੇ ਮੂੰਹ ਤੇ ਵੀ ਸੱਟ ਹੈ।
ਹਾਂ,
ਚਲੋ ਇਹ ਕਰੇਟਾ ਗੱਡੀ ਵਾਲਿਆਂ ਦਾ ਬਚਾਅ ਆ।
ਇਹਨਾਂ ਬਚਾਇਆ। ਇਹ ਨਾਲ ਹੈ ਖੁਦ ਡਰਾਈਵਰ ਜਿਹੜਾ ਗਿਆ ਵਾ, ਉਹ ਬੈਠੀ ਫੈਮਿਲੀ ਇੱਥੇ ਹੀ ਆ।
ਇਹਦੇ ਆ ਇੱਧਰ ਫੈਮਿਲੀ ਬੈਠੀ ਸੀ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਉਹ ਉੱਥੇ ਹੀ ਆ।
ਚਲੋ ਹਾਦਸਾ ਕੋਈ ਜਾਣ ਕੇ ਤਾਂ ਨਹੀਂ ਕਰਦਾ, ਪਰ ਫਿਰ ਵੀ ਸਪੀਡ ਦੀ ਲਿਮਿਟ ਹੋਣੀ ਚਾਹੀਦੀ ਹੈ।
ਹਾਂਜੀ,
ਔਰ ਇਹ ਗੱਲ ਇਹਨਾਂ ਨੇ ਚੰਗੀ ਦੱਸੀ ਕਿ ਜਿਹੜਾ ਗੱਡੀ ਦਾ ਡਰਾਈਵਰ ਹੈ ਹਾਦਸਾ ਹੋਣ ਤੋਂ ਬਾਅਦ ਨਾਲ ਗਿਆ ਆ।
ਉਹ ਨਾਲ ਹੈ, ਨਾਲ ਗਿਆ ਜੀ।
ਚਲੋ ਵਾਹਿਗੁਰੂ ਅੱਗੇ ਅਰਦਾਸ ਅਸੀਂ ਰਲ ਕੇ ਕਰਦੇ ਹਾਂ ਕਿ ਮੁੰਡੇ ਦੀ ਜਾਨ ਬਚ ਜਾਵੇ। ਨਾਲ ਦੀ ਨਾਲ ਮੈਂ ਦੱਸ ਦਵਾਂ, ਅੰਕਲ ਉਹਨਾਂ ਤਾਂ ਗੱਲ ਹੋ ਗਈ, ਤੇ ਇਹ ਦੋ ਵੀਰ ਨੇ ਜਿਨ੍ਹਾਂ ਨੇ ਉਹਨੂੰ ਚੱਕਿਆ ਜਦੋਂ ਨੌਜਵਾਨ ਹੇਠਾਂ ਡਿੱਗ ਗਿਆ ਸੀ। ਬਾਈ ਸੀਨ ਕੀ ਸੀ ਮਾੜਾ ਸਮਝਾ ਦਿਓ।
ਸੀਨ ਤੇ ਭਾਜੀ ਮੈਂ ਖੇਤਾਂ ਨੱਕੇ ਮੁੰਨ ਚੱਲਾ ਸੀਗਾ, ਪਰ ਜਦ ਢਲ ਕੇ ਦੇਖੀ ਧੂੜ ਮਿੱਟੀ ਉੱਡੀ ਭਾਜੀ ਬੰਦੇ ਦਾ। ਅਸੀਂ ਮੋਟਰਸਾਈਕਲ ਦੇਖਿਆ, ਤਕਰੀਬਨ ਬੰਦੇ ਦਾ ਸਾਨੂੰ ਸਰੀਰ ਘੱਟੋ ਘੱਟ 10 ਮਿੰਟ ਬਾਅਦ ਲੱਭਿਆ ਭਾਜੀ। ਉਹ ਮੋਟਰਸਾਈਕਲ ਤੋਂ 20-25 ਫੁੱਟ ਦੂਰ ਹੋਣਾ ਭਾਜੀ, ਭੰਗ 'ਚ ਝਾੜੀਆਂ 'ਚ ਭਾਜੀ ਬੰਦਾ ਇਕੱਠਾ ਹੋਇਆ ਪਿਆ ਸੀਗਾ।
ਅੱਛਾ, ਓਹੋ ਹੋ, ਕਿੰਨੀ ਕੁ ਉਮਰ ਸੀ ਉਹਦੀ?
ਤੇ ਲੱਤਾਂ ਦਾ ਉਮਰ ਭਾਜੀ 30-35 ਸਾਲ ਹੋਣੀ ਮੁੰਡੇ ਦੀ ਜੀ।
ਨੌਜਵਾਨ ਹੀ ਸੀ।
ਹਾਂਜੀ, ਕੁੜਤਾ ਜਿਹਾ ਪਾਇਆ ਸੀਗਾ ਭਾਜੀ ਬੰਦੇ ਦਾ, ਬੈਗ ਤੇ ਹੈਲਮਟ ਰੋਡ ਦੇ ਗੱਭੇ ਸੀਗਾ ਭਾਜੀ ਬੰਦੇ ਦਾ।
ਅੱਛਾ, ਹੈਲਮਟ ਵੀ ਪਾਇਆ ਸੀ ਉਹਨੇ।
ਹੈਲਮਟ ਭਾਜੀ ਹੁਣ ਇਹ ਨਹੀਂ ਪਤਾ ਪਾਇਆ ਸੀ ਕਿੱਦਾਂ ਸੀਗਾ, ਬੰਦਾ 10 ਕੁ ਫੁੱਟ ਉੱਪਰੋਂ ਥੱਲੇ ਡਿੱਗਿਆ, ਇੰਨਾ ਪਤਾ ਜੀ।
ਡਿੱਗਿਆ
ਤੇ ਭਾਜੀ ਗੱਡੀਆਂ ਗੁੱਡੀਆਂ ਰੋਕ ਕੇ ਅਸੀਂ, ਇੱਕ ਭਾਜੀ ਆਏ ਉੱਧਰ ਉਦਣੇ ਵਾਲਾ ਪਿੰਡ ਦਾ ਬੰਦਾ ਸੀ ਭਾਜੀ, ਮੁਲਾਜ਼ਮ ਸੀਗੇ ਉਹ, ਉਹਨਾਂ ਨੇ ਗੱਡੀ ਰੋਕੀ ਤਾਂ ਭਾਜੀ ਆਪਾਂ ਉੱਥੇ ਗੜੀ ਹਸਪੀਟਲ ਲੈ ਗਏ ਤੇ ਭਾਜੀ ਉਹਨਾਂ ਨੇ ਫਿਰ ਉੱਥੇ ਰੈਫਰ ਕਰਤਾ। ਲੱਤਾਂ ਤਾਂ ਭਾਜੀ ਦੋਏ ਟੁੱਟ ਚੁੱਕੀਆਂ ਸੀਗੀਆਂ ਤੇ ਮੂੰਹ ਸੱਟ ਕਾਫੀ ਸੀਗੀ ਭਾਜੀ ਉਹਦੇ।
ਸਿਰ ਤੇ ਸੀ ਕਿ ਮੂੰਹ ਤੇ ਸੀ?
ਸਿਰ ਤੇ ਵੀ ਖੂਨ ਸਾਰਾ ਮੂੰਹ ਨਾਲ ਭਰਿਆ ਪਿਆ ਸੀ, ਬੰਦਾ ਬੋਲਦਾ ਕੁਛ ਨਹੀਂ ਸੀਗਾ, ਗੁੰਮ ਸੀਗਾ ਭਾਜੀ, ਬੇਹੋਸ਼,
ਮੂੰਹ ਤੋਂ ਖੂਨ ਆ ਰਿਹਾ ਤਾ, ਮੂੰਹ 'ਚੋਂ ਖੂਨ ਆ ਰਿਹਾ ਤਾ ਉਹਨਾਂ ਦੇ।
ਗੁੰਮ ਸੁੰਮ ਸੀ।
ਮੂੰਹ ਖੂਨ ਆਵੇ। ਹਾਂਜੀ, ਨਹੀਂ ਮੋਨਾ ਸੀ ਭਾਜੀ ਮੁੰਡਾ।
ਸਰਦਾਰ ਸੀ ਕਿ ਮੁੰਡਾ? ਮੋਨਾ ਸੀ।
ਹਾਂਜੀ, ਬੈੱਡਾਂ ਦਾ ਕੰਮ ਕਰਦਾ ਭਾਜੀ, ਗੱਦੇ ਗੁੱਦੇ ਸੋਫੇ ਭਰਨ ਦਾ। ਹਾਂਜੀ ਹਾਂਜੀ, ਨਾ ਨਹੀਂ ਭਾਜੀ ਪਤਾ ਲੱਗਾ ਉਹਨਾਂ ਦਾ, ਆਧਾਰ ਕਾਰਡ ਫੋਨ ਤਾਂ ਲੱਭ ਗਿਆ।
ਅੱਛਾ, ਭੂਤਾ ਪਿੰਡ ਦਾ ਨਾਮ ਪਤਾ ਲੱਗਾ ਕੀ?
ਫੋਨ ਮਿਲ ਗਿਆ ਉੱਦਾਂ ਉਹਨਾਂ ਦਾ, ਫੋਨ ਉੱਥੇ ਲੱਭ ਗਿਆ ਤਾ।
ਅੱਛਾ ਜੀ, ਮਤਲਬ ਭੂਤਾ ਪਿੰਡ ਦਾ ਤੇ ਬੈੱਡ ਦਾ ਕੰਮ ਕਰਦਾ, ਗੱਦੇ।
ਬੈੱਡ ਸੋਫਿਆਂ ਦਾ ਕੰਮ ਕਰਦਾ ਭਾਜੀ।
ਹਾਂਜੀ।
ਹਾਂਜੀ ਹਾਂਜੀ, ਫਰਨੀਚਰ ਦਾ ਕੰਮ ਕਰਦਾ ਕਹਿੰਦੇ ਜੀ।
ਠੀਕ ਹੈ ਜੀ, ਫਰਨੀਚਰ ਦਾ ਕੰਮ ਕਰਦਾ।
ਹਾਂਜੀ।
ਚਲੋ ਸ਼ੁਕਰ, ਕਿਉਂਕਿ ਸਾਰੇ ਹੀ ਆਪਣੇ ਪਰਿਵਾਰ ਲਈ ਬਹੁਤ ਇੰਪੋਰਟੈਂਟ ਹੁੰਦੇ ਆ, ਹਰ ਬੰਦਾ ਆਪਣੇ ਪਰਿਵਾਰ ਲਈ ਹੀਰੋ ਹੈ। ਤਾਂ ਉਮੀਦ ਕਰਦੇ ਹੋ ਮੁੰਡੇ ਦੀ ਜਾਨ ਬਚ ਜਾਵੇ। ਤਾਂ ਆਹ ਗੱਡੀ ਹੈ ਜਿਹੜੀ ਕਹਿੰਦੇ ਜਦੋਂ ਟੱਕਰ ਹੁੰਦੀ ਹੈ, ਜਿਹੜਾ ਨੌਜਵਾਨ ਮੋਟਰਸਾਈਕਲ ਚਲਾ ਰਿਹਾ ਸੀ ਉਹ 15-20 ਫੁੱਟ ਅਸਮਾਨ 'ਚ ਉੱਡਦਾ। ਪਹਿਲਾਂ ਤਾਂ ਕਹਿੰਦੇ ਜਿਹੜੇ ਮੁੰਡੇ ਇੱਧਰ ਪੱਠੇ ਵੱਢਣ ਆਏ ਸੀ ਉਹਨਾਂ ਨੂੰ ਪਤਾ ਹੀ ਲੱਗਿਆ ਕਿ ਡਿੱਗਿਆ ਕਿੱਥੇ, ਫਿਰ ਉਹਦਾ ਫੋਨ ਕਿੱਥੇ ਡਿੱਗਿਆ। ਤਾਂ ਕਾਫੀ ਸਮਾਂ ਮੁੰਡੇ ਨੂੰ ਲੱਭਣ 'ਚ ਲੱਗਾ ਔਰ ਉਸ ਤੋਂ ਬਾਅਦ ਉਹਦਾ ਫੋਨ ਲੱਭਣ 'ਚ ਲੱਗਿਆ। ਮੁੰਡਾ ਦੱਸਿਆ ਜਾ ਰਿਹਾ ਭੂਤਾਂ ਦਾ, ਦੋਨੇ ਲੱਤਾਂ ਫ੍ਰੈਕਚਰ ਕਹਿੰਦੇ ਹੋ ਗਈਆਂ। ਉਹ ਤਾਂ ਕਹਿੰਦੇ ਕਿ ਸ਼ੋਰਿਟੀ ਹੈ, ਲੱਤਾਂ ਤੇ ਬਹੁਤ ਗੰਭੀਰ ਸੱਟਾਂ ਵੱਜੀਆਂ, ਪਰ ਸਿਰ ਤੇ ਵੀ ਸੱਟ ਲੱਗੀ ਹੈ ਔਰ ਮੂੰਹ ਤੋਂ ਕਹਿੰਦੇ ਕਾਫੀ ਬਲੱਡ ਨਿਕਲ ਰਿਹਾ ਸੀਗਾ। ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਜੂਦ ਆ ਔਰ ਮੇਰਾ ਖਿਆਲ ਗੱਡੀ ਨੂੰ ਹੁਣ ਟੋਹ ਕਰਕੇ ਇਹਨਾਂ ਨੇ ਲੈ ਕੇ ਜਾਣਾ, ਉਹਨਾਂ ਦਾ ਵੀ ਪੱਖ ਲੈਣਾ ਬਹੁਤ ਜ਼ਰੂਰੀ ਹੈ। ਪਰ ਨਾਲ ਦੀ ਨਾਲ ਫਿਰ ਤੋਂ ਬੇਨਤੀ ਕਰ ਦਿੰਦੇ ਆ, ਇਹ ਟਰੈਕ ਤੇ ਗੱਡੀਆਂ ਦੇਖੋ, ਇਹ ਕੋਈ ਅਮਰੀਕਾ ਵਾਲਾ ਤਾਂ ਹੈ ਨਹੀਂ ਟਰੈਕ, ਇੱਥੇ 150-150 ਤੇ ਗੱਡੀਆਂ ਚੱਲਦੀਆਂ, ਫਿਰ ਕੰਟਰੋਲ ਵੀ ਨਹੀਂ ਹੁੰਦਾ, ਸੰਤੁਲਨ ਵੀ ਇਸੇ ਕਰਕੇ ਵਿਗੜਦਾ। ਬੜੀ ਵਾਰ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰ ਚੁੱਕੇ ਕਿ ਇੱਧਰ ਸਖਤੀ ਹੋਣੀ ਚਾਹੀਦੀ ਹੈ। ਸ਼ਹਿਰਾਂ 'ਚ ਬਸ ਹੈਲਮਟ ਦੇ ਚਲਾਨ ਕੱਟ ਲਏ ਜਾਂ ਹੋਰ ਨੰਬਰ ਪਲੇਟ ਵਾਲੇ ਕੱਟ ਲਏ, ਉਹਨਾਂ ਗੱਲ ਨਹੀਂ ਬਣਦੀ। ਇੱਧਰ ਵੀ ਜਿਹੜੀ ਸਪੀਡ ਦੀ ਲਿਮਟ ਹੋਣੀ ਚਾਹੀਦੀ ਆ। ਆਹ ਓਵਰ ਸਪੀਡ ਨੇ ਅੱਜ ਕਿਸੇ ਦੇ ਪੁੱਤ ਦੀ ਜਾਨ ਲੈ ਲੈਣੀ ਸੀਗੀ। ਉਮੀਦ ਕਰਦੇ ਹਾਂ ਠੀਕ ਰਵੇ। ਸੜਕ ਸੁਰੱਖਿਆ ਫੋਰਸ ਦੇ ਇੰਚਾਰਜ, ਉਹਨਾਂ ਨਾਲ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਆ ਜਾਓ ਵੀਰੇ, ਧਿਆਨ ਨਾਲ। ਸਰ ਸਤਿ ਸ਼੍ਰੀ ਅਕਾਲ ਜੀ। ਸਰ, ਇਹ ਸਥਿਤੀ ਮਾੜਾ ਜਿਹਾ ਸਮਝਾ ਦਿਓ, ਵੈਸੇ ਅਸੀਂ ਲੋਕਾਂ ਤੋਂ ਪੁੱਛ ਲਿਆ।
ਅਸਲ ਵਿੱਚ
ਜੀ
ਗੱਲ ਇੱਦਾਂ ਹੋਈ ਹੈ, ਇਹ ਗੱਡੀ ਆ ਰਹੀ ਸੀ ਇੱਧਰ ਤੇ ਸ਼ਿਮਲੇ ਤੋਂ, ਇਹਨਾਂ ਨੇ ਜਾਣਾ ਤਾਂ ਕਿਤੇ ਅੰਮ੍ਰਿਤਸਰ ਜਾਣਾ ਤਾਂ ਪਤਾ ਨਹੀਂ ਕਿੱਥੇ ਜਾਣਾ ਸੀ, ਅਤੇ ਪੈਟਰੋਲ ਤੋਂ ਬਾਹਰ ਹੋ ਕੇ ਉਹ ਥੱਲੇ ਚਲੇ ਗਈ।
ਜੀ ਜੀ
ਉੱਥੇ ਮੋਟਰਸਾਈਕਲ ਵਾਲਾ ਜਾ ਰਿਹਾ ਸੀ, ਉਹ ਲੈ ਲਿਆ ਥੱਲੇ ਅਤੇ ਟੱਪ ਕੇ ਇੱਧਰ ਆ ਗਈ, ਟੱਪ ਕੇ ਫਿਰ ਘੁੰਮ ਕੇ ਉੱਧਰ ਨੂੰ ਹੋ ਗਈ।
ਜੀ ਜੀ।
ਇਹਦੇ 'ਚ ਬੰਦਾ ਜ਼ਿਆਦਾ ਇੰਜਰਡ ਜ਼ਿਆਦਾ ਹੈ। ਉਹ ਇਸ ਟਾਈਮ ਉਹ ਪਹਿਲਾਂ ਲੈ ਗਏ ਅਸੀਂ ਉਹਨੂੰ ਆ ਗੁਰਮੇਲ ਸਿੰਘ ਹਸਪਤਾਲ।
ਗੜੀ
ਉਸ ਤੋਂ ਬਾਅਦ ਫਿਰ ਤਾਂ ਕੋਈ ਦੱਸਦਾ ਵੀ PGI ਲੈ ਗਿਆ, ਕੋਈ ਕਹਿੰਦੇ ਜੀ ਸ਼ਾਇਦ IVY ਲੈ ਗਏ।
ਜੀ।
ਬਾਕੀ ਹੁਣ ਉੱਥੇ ਜਾ ਕੇ ਦੇਖਦੇ ਹਾਂ ਵੀ ਕਿੰਨੀ ਕੁ ਸੀਰੀਅਸ ਹੈ।
ਤੇ ਉਹਦੇ ਪਰਿਵਾਰ ਨੂੰ ਇਤਲਾਹ ਕਰ ਦਿੱਤੀ ਮੁੰਡੇ ਦੇ?
ਪਰਿਵਾਰ ਨੂੰ ਹੁਣ ਇਤਲਾਹ ਕਰਦੇ, ਜਾ ਕੇ ਪਤਾ ਕਰਦੇ ਅਤੇ ਉਹ ਫਿਰ ਦੇਖਦੇ, ਟੈਸਟ ਦੇਖਦੇ ਹਾਂ।
ਜੀ,
ਅਸੀਂ ਜਾਨੂੰ ਪਹੁੰਚੇ ਹਾਂ, ਜਾਨੂੰ ਚਲੇ ਗਏ।
ਚਲੋ ਠੀਕ ਹੈ ਜੀ। ਤੇ ਆਹ ਗੱਡੀ ਨੂੰ ਟੋ ਕਰਕੇ ਲੈ ਕੇ ਜਾਓਗੇ?
ਇਹ ਹੁਣ ਟੋ ਕਰਕੇ ਸਾਈਡ ਕਰ ਦੇਣੇ ਅਤੇ ਮੋਟਰਸਾਈਕਲ ਵੀ ਲੈ ਜਾਣਾ ਅਤੇ
ਠੀਕ ਹੈ ਜੀ। ਜੀ, ਮੋਟਰਸਾਈਕਲ ਕਿੱਥੇ ਹੈ ਜੀ?
ਮੋਟਰਸਾਈਕਲ ਉਹ ਖੜ੍ਹਾ ਤਾਂ।
ਉਹ ਤਾਂ ਕਹਿੰਦੇ ਚੂਰ ਚੂਰ ਹੋ ਗਿਆ, ਬਹੁਤ ਨੁਕਸਾਨ ਹੋਇਆ।
ਹਾਂ, ਨੁਕਸਾਨ ਹੋ ਗਿਆ, ਉਹਦਾ ਡੱਬਾ ਵੀ ਟੁੱਟ ਗਿਆ, ਨੁਕਸਾਨ ਤਾਂ ਜ਼ਿਆਦਾ।
ਕਰੇਟਾ ਗੱਡੀ ਵਾਲੇ ਠੀਕ ਹੈ?
ਫਿਰ ਤਾਂ ਉਹ ਬੈਠੇ ਉਹਨਾਂ ਦੇ ਜਨਾਨੀ ਹੈ, ਦੋ ਮੁੰਡੇ, ਉਹ ਠੀਕ ਹੈ। ਬੰਦਾ ਨਾਲ ਗਿਆ, ਜਿਹਦਾ ਡਰਾਈਵਰ ਸੀ ਜਿਹੜਾ ਚਲਾਉਂਦਾ ਸੀ, ਉਹ ਨਾਲ ਲੈ ਕੇ ਉਹ ਅੱਪ ਗਿਆ ਨਾਲ।
ਚਲੋ ਉਹਨਾਂ ਠੀਕ ਹੈ ਜੀ, ਚਲੋ ਆਪਣੀ ਜ਼ਿੰਮੇਵਾਰੀ ਸਮਝੀ, ਇਹ ਗੱਲ ਠੀਕ ਹੈ।
ਹਾਂ ਠੀਕ, ਉਹਨੇ ਜ਼ਿੰਮੇਵਾਰੀ ਸਮਝੀ।
ਠੀਕ ਹੈ, ਇਹ ਪਰਿਵਾਰ ਠੀਕ ਹੈ, ਇਹਨਾਂ ਤੇ ਕੋਈ ਸੱਟ ਚੋਟ ਤਾਂ ਨਹੀਂ?
ਇਹ ਠੀਕ ਹੈ, ਪੀਸਫੁਲ ਪੀਸਫੁਲ।
ਚਲੋ ਠੀਕ ਹੈ, ਬਹੁਤ ਸ਼ੁਕਰੀਆ। ਸੜਕ ਸੁਰੱਖਿਆ ਫੋਰਸ ਨੂੰ ਜਿੱਦਾਂ ਹੀ ਪਤਾ ਲੱਗਦਾ ਤੁਰੰਤ ਇੱਥੇ ਪਹੁੰਚਦੇ ਆ ਔਰ ਇਹ ਕਹਿੰਦੇ ਹੁਣ ਅਸੀਂ ਗੱਡੀ ਨੂੰ ਟੋਅ ਕਰਦੇ ਆ ਔਰ ਜਿਹੜਾ ਭੂਤਾਂ ਦਾ ਨੌਜਵਾਨ ਮੋਟਰਸਾਈਕਲ ਤੇ ਸੀ ਉਹਦੇ ਬਾਰੇ ਪੂਰੀ ਡਿਟੇਲ ਲੈ ਕੇ ਉਹਦੀ ਫੈਮਿਲੀ ਨੂੰ ਇਤਲਾਹ ਕਹਿੰਦੇ ਕੀਤੀ ਜਾਵੇਗੀ। ਪਰ ਅਸੀਂ ਤਾਂ ਅਰਦਾਸ ਕਰ ਸਕਦੇ ਕਿ ਨੌਜਵਾਨ ਠੀਕ ਠਾਕ ਹੋਵੇ। ਇਹ ਗੱਡੀ ਮੁਲਾਜ਼ਮਾਂ ਦੇ ਕਹਿਣ ਦੇ ਮੁਤਾਬਕ ਸ਼ਿਮਲੇ ਤੋਂ ਆ ਰਹੀ ਸੀ ਔਰ ਅੰਮ੍ਰਿਤਸਰ ਵੱਲ ਨੂੰ ਜਾਣਾ ਸੀ ਔਰ ਨੌਜਵਾਨ ਮੋਟਰਸਾਈਕਲ ਤੇ ਬਲਾਚੌਰ ਤੋਂ Nawanshahr ਵੱਲ ਨੂੰ ਆ ਰਿਹਾ ਸੀ। ਹਾਦਸਾ ਹੁੰਦਾ ਤੇ ਪਿੱਛੋਂ ਜਿਵੇਂ ਦੱਸਦੇ ਕਿ ਗੱਡੀ ਅਨਬੈਲੈਂਸ ਹੁੰਦੀ ਹੈ, ਕੱਚੇ ਚੱਲ ਜਾਂਦੀ ਹੈ ਔਰ ਮੋਟਰਸਾਈਕਲ ਜਿਹੜਾ ਆਪਣੀ ਸਾਈਡ ਤੇ ਜਾ ਰਿਹਾ ਹੁੰਦਾ ਉਹਦੇ ਨਾਲ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਨੌਜਵਾਨ 15-20 ਫੁੱਟ ਉੱਪਰ ਦਾ ਅਸਮਾਨ 'ਚ। ਔਰ ਰੱਬ ਸੁੱਖ ਰੱਖੇ। ਔਰ ਗੱਡੀਆਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਠੀਕ ਹੈ ਤੁਹਾਡੇ ਕੋਲ ਗੱਡੀ ਹੈ, ਪਰ ਯਾਰ ਇਸ ਗੱਡੀ ਦੀ ਕੋਈ ਲਿਮਟ ਹੋਣੀ ਚਾਹੀਦੀ ਹੈ, ਗੱਡੀ ਨੂੰ ਕਿਸੇ ਲਿਮਟ 'ਚ ਚਲਾਓ। ਦੇਖੋ ਹੁਣ ਜਿਵੇਂ ਇਹਨਾਂ ਦੇ ਕਹਿਣ ਦੇ ਮੁਤਾਬਕ ਇੱਕ ਨੌਜਵਾਨ ਆਪਣੀ ਸਾਈਡ ਤੇ ਜਾ ਰਿਹਾ ਸੀਗਾ, ਹੁਣ ਉਹਨੂੰ ਥੋੜ੍ਹੇ ਪਤਾ ਕਿ ਪਿੱਛੋਂ ਕੋਈ ਗੱਡੀ 'ਚ ਬਹੁਤ ਸਪੀਡ ਨਾਲ ਆ ਰਿਹਾ, ਉਹਨੇ ਮੈਨੂੰ ਪਿੱਛੋਂ ਆ ਕੇ ਟੱਕਰ ਮਾਰ ਦੇਣੀ ਆ। ਤਾਂ ਅਸੀਂ ਆਪਣੀ ਜ਼ਿੰਮੇਵਾਰੀ ਵੀ ਸਮਝੀਏ, ਜੋ ਅਸੀਂ ਗੱਡੀ ਚਲਾਉਂਦੇ ਹਾਂ ਸਿਰਫ ਆਪਣਾ ਅਸੀਂ ਖਿਆਲ ਨਹੀਂ ਰੱਖਣਾ, ਦੂਜੇ ਦਾ ਖਿਆਲ ਰੱਖਾਂਗੇ ਤਾਂ ਸਾਡਾ ਖਿਆਲ ਉਹ ਆਪ ਰੱਖ ਲੈਂਦਾ। ਉਮੀਦ ਕਰਦੇ ਨੌਜਵਾਨ ਠੀਕ ਠਾਕ ਹੋਵੇ। ਤਾਂ ਇਹ ਤੁਹਾਨੂੰ ਅਸੀਂ Nawanshahr : ਜਾਡਲਾ ਤੋਂ ਤਸਵੀਰਾਂ ਦਿਖਾ ਰਹੇ ਸੀ। ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਰਹੋ। ਅਗਰ ਤੁਸੀਂ ਵੀ ਜਦ ਗੱਡੀ ਚਲਾਉਣੀ ਹੈ ਪਲੀਜ਼ ਕੰਟਰੋਲ 'ਚ ਚਲਾਓ। ਮੇਰੇ ਹਿਸਾਬ ਨਾਲ ਤਾਂ 80 ਤੋਂ 100 ਤੋਂ ਬਾਅਦ ਇਹਨਾਂ ਟਰੈਕ ਤੇ, 80 ਤੋਂ ਬਾਅਦ ਇਸ ਟਰੈਕ ਤੇ ਗੱਡੀ ਚਲਾਉਣੀ ਨਹੀਂ ਚਾਹੀਦੀ ਔਰ ਗੱਡੀ ਤਾਂ ਹੀ ਕੰਟਰੋਲ 'ਚ ਰਹਿੰਦੀ ਆ। ਉਮੀਦ ਕਰਦੇ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ। ਬਹੁਤ ਬਹੁਤ ਸ਼ੁਕਰੀਆ।